ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਵੱਧਦੇ ਟੈਂਪਰੇਚਰ ਦੇ ਵਿੱਚ ਤੇ ਇਹਦੇ ਨਾਲ ਹੁੰਦੇ ਨੁਕਸਾਨ ਦੀ ਗੱਲ, ਕਿਉਂਕਿ ਪੰਜਾਬ ਦੇ ਵਿੱਚ ਪਨੀਰੀ ਦਾ ਬਿਜਾਈ ਦਾ ਕੰਮ ਚੱਲ ਰਿਹਾ। ਝੋਨੇ ਦੀ ਪਨੀਰੀ ਲਗਾਤਾਰ ਪੰਜਾਬ ਦੇ ਵਿੱਚ ਪੰਦਰਾਂ ਤਰੀਕ ਤੋਂ ਬਿਜਾਈ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਜਿਹੜੀ ਝੋਨੇ ਦੀ ਲਵਾਈ ਦੀ ਤਰੀਕ ਅਨਾਉਂਸ ਹੋਣ ਤੋਂ ਬਾਅਦ ਕਿਸਾਨ ਵੀਰ ਨੇ ਬੜੀ ਫੁਰਤੀ ਦੇ ਨਾਲ ਝੋਨੇ ਦੀ ਲਵਾਈ ਦੇ ਵਾਸਤੇ ਪਨੀਰੀ ਦਾ ਕੰਮ ਸ਼ੁਰੂ ਕਰਨ ਵਾਸਤੇ ਤਿਆਰੀਆਂ ਕਰ ਚੁੱਕੇ ਨੇ, ਕਿਉਂਕਿ ਹੁਣ ਖੇਤ ਵਾਹ ਕੇ ਖਾਲੀ ਕਰਕੇ ਉਸ ਤੋਂ ਬਾਅਦ ਵਿੱਚ ਪਨੀਰੀ ਬੀਜਣੀ ਹੈ ਜੀ। ਅਤੇ ਲਗਭਗ ਵੀਹ ਤਰੀਕ ਤੋਂ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਪਨੀਰੀ ਦਾ ਕੰਮ ਸ਼ੁਰੂ ਹੋ ਜਾਵੇਗਾ। ਅਤੇ ਉਸ ਤੋਂ ਪਹਿਲਾਂ ਟੈਂਪਰੇਚਰ ਨੇ ਬਹੁਤ ਜ਼ਿਆਦਾ ਰੁੱਖ ਆਪਣਾ ਚੇਂਜ ਕਰ ਲਿਆ ਹੈ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਟੈਂਪਰੇਚਰ ਜਿਹੜੇ ਨੇ ਉਹ ਤਰਤਾਲੀ ਚੁਤਾਲੀ ਡਿਗਰੀ ਅਤੇ ਹਰਿਆਣੇ ਦੀ ਗੱਲ ਕਰੀਏ ਤਾਂ ਪੰਤਾਲੀ ਤੋਂ ਛਿਆਲੀ ਡਿਗਰੀ ਤੱਕ ਟੈਂਪਰੇਚਰ ਪਹੁੰਚੇ ਹੋਏ ਨੇ। ਅੱਜ ਦੀ ਗੱਲ ਕਰੀਏ ਤਾਂ ਅੱਜ ਜਿਹੜੇ ਟੈਂਪਰੇਚਰ ਰਹਿਣਗੇ ਉੱਨੀ ਤਰੀਕ ਮਈ ਮਹੀਨਾ ਦੋ ਹਜ਼ਾਰ ਚੌਵੀ ਦੇ, ਤਾਂ ਹਾਲਾਤ ਬਹੁਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਜ਼ੂਮ ਕਰਕੇ ਦਿਖਾ ਦਈਏ ਤਾਂ ਅਸੀਂ ਉੱਪਰ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ। ਗੁਰਦਾਸਪੁਰ ਚੁਤਾਲੀ ਡਿਗਰੀ, ਚਾਲੀ ਡਿਗਰੀ, ਅੰਮ੍ਰਿਤਸਰ ਬਿਆਲੀ ਡਿਗਰੀ ਦੇ ਨੇੜੇ ਤੇੜੇ, ਟਾਂਡਾ ਬਿਆਲੀ, ਨੰਗਲ ਦੇ ਵਿੱਚ ਇਕਤਾਲੀ। ਸੈਂਟਰਲ ਪੰਜਾਬ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਬਿਆਲੀ, ਪੱਟੀ ਦੇ ਵਿੱਚ ਤਰਤਾਲੀ। ਫਿਰ ਸੈਂਟਰਲ ਦੀ ਗੱਲ ਕਰੀਏ, ਲੁਧਿਆਣਾ ਬਿਆਲੀ, ਮੋਗਾ ਤਰਤਾਲੀ, ਫਰੀਦਕੋਟ ਬਿਆਲੀ, ਚੰਡੀਗੜ੍ਹ ਇਕਤਾਲੀ ਅਤੇ ਮਲੇਰਕੋਟਲਾ ਬਿਆਲੀ, ਪਟਿਆਲਾ ਤਰਤਾਲੀ, ਸੰਗਰੂਰ ਤਰਤਾਲੀ, ਬਠਿੰਡਾ ਤਰਤਾਲੀ, ਮਲੋਟ ਬਹੁਤ ਜ਼ਿਆਦਾ ਗਰਮ ਚੁਤਾਲੀ ਡਿਗਰੀ, ਫਾਜ਼ਿਲਕਾ ਤਰਤਾਲੀ। ਨਾਲ ਲੱਗਦੇ ਸੂਬੇ ਦੀ ਗੱਲ ਕਰੀਏ ਤਾਂ ਰਾਜਸਥਾਨ ਦੇ ਵਿੱਚ ਸ਼੍ਰੀ ਗੰਗਾ ਨਗਰ ਦੇ ਚੁਤਾਲੀ ਡਿਗਰੀ ਅਤੇ ਮਾਨਸਾ ਦਾ ਤਰਤਾਲੀ ਡਿਗਰੀ। ਜ਼ਿਆਦਾਤਰ ਆਪਣੇ ਏਰੀਏ ਦੇ ਵਿੱਚ ਟੈਂਪਰੇਚਰ ਹਾਈਐਸਟ ਮਾਨਸਾ, ਬਠਿੰਡਾ ਅਤੇ ਮਲੋਟ, ਇਹਨਾਂ ਵਿੱਚ ਤਰਤਾਲੀ ਡਿਗਰੀ, ਸੰਗਰੂਰ ਤਰਤਾਲੀ ਡਿਗਰੀ, ਪਟਿਆਲਾ ਤਰਤਾਲੀ ਡਿਗਰੀ ਰਹਿਣ ਵਾਲੀ ਦੀ ਉਮੀਦ ਹੈ ਜੀ। ਹਰਿਆਣੇ ਦੀ ਗੱਲ ਕਰੀਏ, ਕੈਂਥਲ ਚੁਤਾਲੀ, ਫਤਿਹਾਬਾਦ ਤਰਤਾਲੀ, ਸਿਰਸਾ ਚੁਤਾਲੀ, ਹਿਸਾਰ ਤਰਤਾਲੀ, ਜਿੰਦ ਅਤੇ ਪਾਣੀਪਤ ਚੁਤਾਲੀ ਤਰਤਾਲੀ। ਉਸ ਤੋਂ ਇਲਾਵਾ ਸੋਨੀਪਤ, ਰੋਹਤਕ, ਭਿਵਾਨੀ, ਝੱਜਰ, ਰਾਵੇੜੀ ਅਤੇ ਤਰਤਾਲੀ ਡਿਗਰੀ ਦੇ ਨੇੜੇ ਤੇੜੇ ਦਿੱਲੀ ਦੇ ਨਾਲ ਲੱਗਦੇ ਹੋਰ ਥੋੜ੍ਹੀ ਬਹੁਤੀ ਜਗ੍ਹਾਵਾਂ ਦੇ ਵਿੱਚ ਟੈਂਪਰੇਚਰ ਬਣਨ ਦੀ ਉਮੀਦ ਹੈ। ਥੋੜ੍ਹਾ ਬਹੁਤਾ ਜਿਹੜਾ ਸ ਯੂਪੀ ਦੇ ਨਾਲ ਲੱਗਦੇ ਏਰੀਏ ਨੇ, ਉਹਨਾਂ ਵਿੱਚ ਵੀ ਚੁਤਾਲੀ, ਪੰਤਾਲੀ ਤੋਂ ਤਰਤਾਲੀ ਡਿਗਰੀ ਦਾ ਟੈਂਪਰੇਚਰ ਬਣੇ ਹੋਣ ਦੀ ਉਮੀਦ ਦਿਖਾਈ ਦੇ ਰਹੀ ਹੈ, ਜੋ ਕਿ ਇੱਕ ਬਹੁਤ ਚਿੰਤਾ ਵਾਲਾ ਵਿਸ਼ਾ ਹੈ ਕਿਸਾਨ ਵੀਰਾਂ ਦੇ ਲਈ। ਪੂਰੇ ਨਾਰਥ ਭਾਰਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉੱਤਰੀ ਭਾਰਤ ਦੇ ਵਿੱਚ ਜਿਹੜੇ ਸੂਬੇ ਪੰਜਾਬ ਤੋਂ ਲੈ ਕੇ ਐਮ ਪੀ, ਰਾਜਸਥਾਨ, ਹਰਿਆਣਾ, ਥੋੜ੍ਹੇ ਬਹੁਤਾ ਹਿੱਸਾ ਯੂਪੀ ਦਾ ਅਤੇ ਪੰਜਾਬ ਖਾਸ ਕਰਕੇ ਇਹਨਾਂ ਦੇ ਇੱਕ ਲੂ ਵਰਗੇ ਹਾਲਾਤਾਂ ਦੇ ਵਿੱਚ ਚਪੇਟ ਦੇ ਵਿੱਚ ਆ ਚੁੱਕਿਆ ਹੈ। ਅਤੇ ਬਾਕੀ ਆਉਂਦੇ ਦਿਨਾਂ ਦੀ ਗੱਲ ਕਰੀਏ ਤਾਂ ਇਹ ਮਈ ਦੇ ਅਖੀਰ ਤੱਕ ਐਵੇਂ ਦਾ ਮੌਸਮ ਬਣਿਆ ਰਹਿਣ ਦੀ ਉਮੀਦ ਹੈ। ਕੋਈ ਮੀਂਹ ਕਣੀ ਦਾ ਫਿਲਹਾਲ ਹਾਲਾਤ ਬਣਦੇ ਦਿਖਾਈ ਨਹੀਂ ਦੇ ਰਹੇ। ਮੌਨਸੂਨ ਕਦੋਂ ਆਵੇਗਾ, ਮੌਨਸੂਨ ਦੀ ਕੀ ਜਾਣਕਾਰੀ ਹੈ, ਲਗਾਤਾਰ ਦਰਸ਼ਕ ਵੀਰਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਤਾਂ ਜਲਦ ਦੇ ਹੀ ਮੌਨਸੂਨ ਦੀ ਵੀਡੀਓ ਵੀ ਲੈ ਕੇ ਆਵਾਂਗੇ, ਤਾਂ ਕਿ ਕਿਸਾਨ ਵੀਰ ਨੇ ਜਿਹੜੇ ਉਹ ਝੋਨੇ ਦੀ ਲਵਾਈ ਸਮੇਂ ਮੌਨਸੂਨ ਕਿਵੇਂ ਦਾ ਰਹੇਗਾ, ਇਸ ਵਾਰ ਕਿੰਨਾ ਡੀਜ਼ਲ ਜਾਂ ਫਿਰ ਕਿੰਨਾ ਇੰਜਣ ਦਾ ਖਰਚਾ ਹੋਵੇਗਾ ਪਾਣੀ ਲਗਾਉਣ 'ਤੇ, ਨਹਿਰੀ ਪਾਣੀ ਦਾ ਕੀ ਪ੍ਰਬੰਧ ਰਹੇਗਾ, ਉਹਦੇ ਵਿੱਚ ਬਹੁਤ ਵੱਡਾ ਇਸਦਾ ਮੌਨਸੂਨ ਦਾ ਹੱਥ ਰਹਿੰਦਾ ਹੈ, ਮੋਟਰਾਂ ਦਾ ਸੁੱਚ ਕਿੰਨੀ ਵਾਰ ਦੱਬਣਾ ਪਵੇਗਾ, ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਆਉਂਦੀ ਵੀਡੀਓ ਦੇ ਵਿੱਚ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ 'ਤੇ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ ਜੀ, ਸ਼ੇਅਰ ਕਰ ਦਿਓ ਆਪਣੇ ਬਾਕੀ ਕਿਸਾਨ ਵੀਰਾਂ ਦੇ ਨਾਲ, ਅਤੇ ਜੋ ਵੀ ਅਪਡੇਟ ਹੋਵੇਗੀ ਤੁਹਾਡੇ ਤੱਕ ਜਲਦ ਲੈ ਕੇ ਆਵਾਂਗੇ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।